ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਬਹੁਤ ਹੀ ਸੋਹਣੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਅਧੂਰੇ ਚਾਅ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਉਸਦੇ ਪਤੀ ਨੇ ਉਸ ਨੂੰ ਕਹਿ ਰੱਖਿਆ ਸੀ ਕਿ ਉਹ ਬਾਪੂ ਦੇ ਕੋਲ ਨਾ ਜਾਵੇ ਤੇ ਨਾ ਹੀ ਉਸ ਵੱਲ ਝਾਕਣਾ ਹੈ। ਉਹਦੇ ਸਾਹਮਣੇ ਹਮੇਸ਼ਾ ਨੀਵੀਂ ਪਾ ਕੇ ਰੱਖਣੀ ਹੈ, ਕੋਈ ਵੀ ਚੀਜ਼ ਨਹੀਂ ਫੜਾਉਣੀ। ਉਸ ਨੂੰ ਪਹਿਲਾਂ ਤਾਂ ਇਹ ਅਜੀਬ ਜਿਹਾ ਲੱਗਾ ਕਿ ਸਹੁਰਾ ਵੀ ਤਾਂ ਆਪਣੇ ਪਿਓ ਸਮਾਨ ਹੁੰਦਾ ਹੈ, ਫਿਰ ਐਨੀ ਬੰਦਿਸ਼ ਕਿਉਂ? ਫਿਰ ਉਸ ਦਾ ਇਹ ਵਹਿਮ ਵੀ ਨਿਕਲ ਗਿਆ ਕਿ ਕਿਉਂ ਉਸਦੇ ਘਰ ਵਾਲੇ ਨੇ ਅਜਿਹਾ ਕਿਹਾ ਹੈ। ਉਹ ਦੱਸਦੀ ਹੈ ਕਿ ਇੱਕ ਦਿਨ ਤਾਂ ਉਸਦੇ ਸਹੁਰੇ ਨੇ ਹੱਦ ਹੀ ਪਾਰ ਕਰ ਦਿੱਤੀ ਕਿ ਉਸਦਾ ਸਹੁਰਾ ਕਹਿੰਦਾ, ਜਦ ਮੈਂ ਬਾਹਰੋਂ ਆਵਾਂ ਤਾਂ ਤੂੰ ਮੇਰੇ ਗਲ ਵਿੱਚ ਬਾਹਾਂ ਪਾ ਕੇ ਮੇਰਾ ਸਵਾਗਤ ਕਰਿਆ ਕਰ। ਤਾਂ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਬਹੁਤ ਹੀ ਇੰਟਰਸਟਿੰਗ ਸਟੋਰੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਨਵੀਆਂ-ਨਵੀਆਂ kahaniyan ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਰੀਤ ਮੇਰੀ ਚੰਗੀ ਦੋਸਤ ਸੀ। ਅਸੀਂ ਇੱਕ ਸਾਲ ਇਕੱਠਿਆਂ ਕਾਲਜ ਬਿਤਾਇਆ। ਫਿਰ ਮੇਰੀ ਮੈਰਿਜ ਹੋ ਗਈ, ਪਰ ਫੋਨ ਤੇ ਗੱਲ ਹੋ ਜਾਂਦੀ ਸੀ। ਉਹ ਰੂਪ ਰੰਗ ਦੀ ਸੋਹਣੀ ਤੇ ਹਸਮੁਖ ਸੀ। ਇੱਕ ਦਿਨ ਉਸਨੇ ਫੋਨ ਕਰਕੇ ਦੱਸਿਆ ਕਿ ਉਹਦਾ ਰਿਸ਼ਤਾ ਤੈਅ ਹੋ ਗਿਆ ਹੈ। ਮੈਂ ਉਸ ਨੂੰ ਵਧਾਈਆਂ ਦਿੱਤੀਆਂ ਤੇ ਪਾਰਟੀ ਲਈ ਕਿਹਾ, ਪਰ ਉਹ ਓਪਰੀ ਜਿਹੀ ਹਾਸੀ ਹੱਸੀ ਤਾਂ ਮੈਨੂੰ ਕੁਝ ਸਮਝ ਨਹੀਂ ਲੱਗੀ। ਸਬੱਬ ਨਾਲ ਮੇਰਾ ਗੇੜਾ ਪੇਕੇ ਵੱਜਿਆ ਤਾਂ ਮੈਂ ਉਸ ਨੂੰ ਪਾਰਟੀ ਦੇ ਬਹਾਨੇ ਮਿਲਣ ਗਈ। ਅਸੀਂ ਫਾਈਨ ਫੂਡ ਵਾਲੇ ਦੇ ਬੈਠ ਕੇ ਬਰਗਰ ਤੇ ਠੰਡਾ ਲੈ ਲਿਆ। ਉਹ ਆਪਣੇ ਆਪ ਨੂੰ ਬਹੁਤ ਖੁਸ਼ ਦਿਖਾ ਰਹੀ ਸੀ, ਪਰ ਮੇਰੇ ਵਾਰ-ਵਾਰ ਕਹਿਣ ਤੇ ਦੱਸਿਆ ਕਿ ਲੜਕਾ ਫੌਜੀ ਹੈ ਤੇ ਉਸਨੇ ਮੇਰੇ ਸਾਹਮਣੇ ਕੁਝ ਸ਼ਰਤਾਂ ਰੱਖੀਆਂ, ਜਿਵੇਂ ਕਿ ਉਹ ਉਸ ਨੂੰ ਆਪਣੇ ਨਾਲ ਫੌਜ ਵਿੱਚ ਨਹੀਂ ਲਿਜਾ ਸਕਦਾ, ਉਸ ਨੂੰ ਉਸਦੇ ਮਾਂ-ਬਾਪ ਕੋਲ ਰਹਿਣਾ ਪਵੇਗਾ, ਉਹ ਇਕੱਲੀ ਪੇਕੇ ਨਹੀਂ ਆ ਸਕਦੀ ਤੇ ਉਸਦੇ ਮਾਂ-ਬਾਪ ਨਾਲ ਆਉਣਗੇ ਤੇ ਮਿਲਾ ਕੇ ਲੈ ਜਾਣਗੇ, ਪਰ ਰਹਿ ਨਹੀਂ ਸਕਦੀ, ਕੋਈ ਜੌਬ ਨਹੀਂ ਕਰ ਸਕਦੀ, ਅੱਗੇ ਪੜ੍ਹਾਈ ਨਹੀਂ ਕਰ ਸਕਦੀ, ਮਤਲਬ ਘਰ ਹੀ ਰਹਿਣਾ ਹੈ। ਮੈਂ ਹੈਰਾਨ ਸੀ ਕਿ ਤੂੰ ਇਸ ਬਾਰੇ ਆਪਣੇ ਮਾਪਿਆਂ ਨੂੰ ਦੱਸਿਆ? ਤਾਂ ਉਸਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਮੈਨੂੰ ਉਸਦੇ ਪਰਿਵਾਰ ਤੇ ਹੈਰਾਨੀ ਹੋਈ ਕਿ ਆਪਣੀ ਧੀ ਨੂੰ ਉਹਨਾਂ ਨੇ ਇੰਨੀ ਆਜ਼ਾਦੀ ਦਿੱਤੀ ਤੇ ਸ਼ਹਿਰੀ ਮਾਹੌਲ ਵਿੱਚ ਵੱਡੀ ਹੋਈ ਨੂੰ ਅੱਜ ਬੰਦਿਸ਼ ਵਿੱਚ ਬੰਨ੍ਹ ਰਹੇ ਨੇ। ਖੈਰ, ਲੜਕਾ ਫੌਜੀ ਹੋਣ ਕਰਕੇ, ਕਿਉਂਕਿ ਫੌਜੀ ਹਮੇਸ਼ਾ ਦੂਜਿਆਂ ਲਈ ਜਿਉਂਦੇ ਨੇ, ਸ਼ਾਇਦ ਇਸੇ ਲਈ ਸਭ ਨੇ ਹਾਂ ਕਰ ਦਿੱਤੀ। ਚਲੋ ਫਿਰ ਵਿਆਹ ਵਾਲਾ ਦਿਨ ਵੀ ਆ ਗਿਆ। ਮੇਰੇ ਨਾਲ ਮੇਰਾ ਹਸਬੈਂਡ ਤੇ ਸਾਡਾ 3 ਕੁ ਮਹੀਨਿਆਂ ਦਾ ਬੱਚਾ, ਅਸੀਂ ਵਿਆਹ ਵਿੱਚ ਸ਼ਾਮਿਲ ਹੋਏ। ਵਿਆਹ ਪੈਲੇਸ ਵਿੱਚ ਸੀ ਤੇ ਰੀਤ ਦੇ ਮਾਪਿਆਂ ਨੇ ਵਿਆਹ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਉਸ ਦਾ ਵਿਆਹ ਪੂਰੇ ਰਸਮਾਂ ਰਿਵਾਜਾਂ ਨਾਲ ਹੁੰਦਾ ਹੈ ਤੇ ਉਹ ਆਪਣੇ ਦਿਲ ਵਿੱਚ ਬਹੁਤ ਅਰਮਾਨ ਲੈ ਕੇ ਸਹੁਰਿਆਂ ਦੇ ਘਰ ਪ੍ਰਵੇਸ਼ ਕਰਦੀ ਹੈ। ਵਿਆਹ ਤੋਂ ਤੀਸਰੇ ਦਿਨ ਉਹ ਵਾਪਸ ਪੇਕੇ ਘਰ ਆਈ ਤਾਂ ਮੈਨੂੰ ਵੀਡੀਓ ਕਾਲ ਕੀਤੀ। ਉਸਦੇ ਚਿਹਰੇ ਤੋਂ ਖੁਸ਼ੀ ਸਾਫ਼ ਝਲਕਦੀ ਸੀ, ਮਤਲਬ ਉਹ ਕਾਫੀ ਖੁਸ਼ ਸੀ। ਮੈਂ ਵੀ ਸੰਤੁਸ਼ਟ ਸੀ ਕਿ ਉਹ ਬਹੁਤ ਖੁਸ਼ ਹੈ।
ਫਿਰ ਲਗਭਗ 2 ਮਹੀਨੇ ਮੇਰੀ ਉਸ ਨਾਲ ਗੱਲ ਨਾ ਹੋਈ ਤੇ ਮੈਂ ਵੀ ਨਵਾਂ-ਨਵਾਂ ਵਿਆਹ ਹੋਣ ਕਰਕੇ ਜ਼ਿਆਦਾ ਫੋਨ ਕਰਨਾ ਚੰਗਾ ਨਾ ਸਮਝਿਆ। ਮੈਂ 2 ਮਹੀਨੇ ਬਾਅਦ ਉਸਦੀ ਮੰਮੀ ਨੂੰ ਕਾਲ ਕੀਤੀ ਤਾਂ ਜੋ ਰੀਤ ਦਾ ਹਾਲ-ਚਾਲ ਪੁੱਛ ਸਕਾਂ, ਪਰ ਫੋਨ ਖੁਦ ਰੀਤ ਨੇ ਚੁੱਕਿਆ ਤੇ ਮੈਨੂੰ ਹੈਰਾਨੀ ਹੋਈ, ਪਰ ਮੈਂ ਖੁਸ਼ ਸੀ ਕਿ ਚਲੋ ਰੀਤ ਨਾਲ ਗੱਲ ਤਾਂ ਹੋਈ। ਮੈਂ ਉਸ ਨਾਲ ਨਾਰਾਜ਼ ਹੋਈ ਕਿ ਰੀਤ, ਤੂੰ ਤਾਂ ਸਹੁਰਿਆਂ ਦੀ ਹੀ ਹੋ ਕੇ ਰਹਿ ਗਈ, 2 ਮਹੀਨਿਆਂ ਵਿੱਚ ਇੱਕ ਕਾਲ ਵੀ ਕੀਤੀ ਨਾ। ਇਹ ਸੁਣਦੇ ਹੀ ਉਸ ਦਾ ਗਲ ਭਰ ਆਇਆ ਤੇ ਅੱਖਾਂ ਵਿੱਚ ਨੀਰ ਵਗਣ ਲੱਗਾ। ਮੈਨੂੰ ਕੁਝ ਸਮਝ ਨਾ ਆਈ, ਪਰ ਉਸ ਤੋਂ ਗੱਲ ਨਹੀਂ ਹੋ ਰਹੀ ਸੀ। ਫਿਰ ਮੇਰੇ ਜ਼ੋਰ ਦੇਣ ਤੇ ਉਹ ਦੱਸਣ ਲੱਗੀ। ਰੀਤ ਰੋਂਦੀ ਰੋਂਦੀ ਕੁਝ ਸਮੇਂ ਲਈ ਖਾਮੋਸ਼ ਹੋ ਜਾਂਦੀ ਹੈ ਤੇ ਫੋਨ ਕੱਟ ਦਿੰਦੀ ਹੈ। ਮੈਂ ਦੁਬਾਰਾ ਕਾਲ ਕੀਤੀ, ਪਰ ਕੋਈ ਫੋਨ ਨਹੀਂ ਉਠਾਉਂਦਾ। ਮੈਂ ਦੁਚਿੱਤੀ ਵਿੱਚ ਪੈ ਗਈ ਕਿ ਆਖਿਰ ਮਾਜਰਾ ਕੀ ਹੈ, ਫੋਨ ਕਿਉਂ ਕੱਟ ਦਿੱਤਾ, ਉਹ ਰੋ ਕਿਉਂ ਰਹੀ ਸੀ? ਆਪਣੇ ਆਪ ਨੂੰ ਹੀ ਸਵਾਲ ਕਰ ਰਹੀ ਸੀ ਤੇ ਖਿਆਲਾਂ ਦੇ ਵਹਾਅ ਵਿੱਚ ਵਹਿ ਰਹੀ ਸੀ। ਪਤਾ ਨਹੀਂ ਦਿਮਾਗ ਕੀ ਕੀ ਸੋਚ ਰਿਹਾ ਸੀ ਤੇ ਰੱਬ ਅੱਗੇ ਅਰਦਾਸ ਕੀਤੀ ਕਿ ਰੱਬਾ ਸਭ ਖੈਰੀਅਤ ਹੋਵੇ। ਉਸ ਦਿਨ ਮੈਂ ਅਣਮਨੇ ਮਨ ਨਾਲ ਕੰਮ ਕਰ ਰਹੀ ਸੀ ਤੇ ਰੋਟੀ ਦਾ ਇੱਕ ਨਿਵਾਲਾ ਤੱਕ ਅੰਦਰ ਨਾ ਗਿਆ ਤੇ ਜਦੋਂ ਮੇਰੇ ਪਤੀ ਨੇ ਰੋਟੀ ਨਾ ਖਾਣ ਬਾਰੇ ਪੁੱਛਿਆ ਤਾਂ ਮੈਂ ਝੂਠ ਬੋਲ ਦਿੱਤਾ ਕਿ ਅੱਜ ਮੇਰਾ ਚਿੱਤ ਠੀਕ ਨਹੀਂ, ਪਰ ਰੀਤ ਬਾਰੇ ਕੁਝ ਨਾ ਦੱਸਿਆ। ਉਹ ਰਾਤ ਮੇਰੇ ਲਈ ਵਰ੍ਹੇ ਦੀ ਰਾਤ ਬਣ ਗਈ ਜੋ ਮੁੱਕਣ ਤੇ ਹੀ ਨਹੀਂ ਆਉਂਦੀ ਸੀ। ਮੈਂ ਆਪਣੇ ਹੀ ਮਨ ਨਾਲ ਉਧੇੜ-ਬੁਣ ਕਰ ਰਹੀ ਸੀ ਕਿ ਕਦ ਨੀਂਦ ਆ ਗਈ ਪਤਾ ਹੀ ਨਾ ਲੱਗਾ। ਸੁਬਹ ਵੀ ਮੈਂ ਮੁਰਝਾਏ ਜਿਹੇ ਚਿਹਰੇ ਨਾਲ ਕੰਮ ਕੀਤਾ ਤੇ ਪਤੀ ਦੇ ਵਾਰ-ਵਾਰ ਕਹਿਣ ਤੇ ਇੱਕ ਰੋਟੀ ਧੱਕੇ ਨਾਲ ਖਾ ਲਈ। ਮੈਂ ਜਲਦੀ ਕੰਮ ਮੁਕਾ ਕੇ ਵਿਹਲੀ ਹੋ ਗਈ ਤੇ ਮੈਂ ਫਿਰ ਤੋਂ ਫੋਨ ਮਿਲਾਉਣ ਲੱਗੀ ਹੀ ਸੀ ਕਿ ਐਨੇ ਨੂੰ ਰੀਤ ਦਾ ਫੋਨ ਆ ਜਾਂਦਾ ਹੈ ਤੇ ਉਸਨੇ ਪਹਿਲਾਂ ਕੱਲ੍ਹ ਲਈ ਮਾਫੀ ਮੰਗੀ ਕਿ ਉਸ ਤੋਂ ਫੋਨ ਕੱਟ ਹੋ ਗਿਆ ਸੀ ਤੇ ਫਿਰ ਆਪ ਹੀ ਬੋਲੀ, ਮੈਂ ਹਮੇਸ਼ਾ ਲਈ ਵਾਪਸ ਆਪਣੇ ਘਰ ਆ ਗਈ ਹਾਂ, ਉਸ ਨਰਕ ਵਿੱਚੋਂ ਨਿਕਲ ਕੇ ਸਦਾ ਲਈ। ਉਹ 2 ਮਹੀਨੇ ਮੇਰੇ ਲਈ ਬਦ ਤੋਂ ਵੀ ਬਦਤਰ ਸੀ। ਮੈਂ ਵਿੱਚੋਂ ਹੀ ਟੋਕ ਕੇ ਪੁੱਛਿਆ ਕਿ ਅਜਿਹਾ ਕੀ ਹੋਇਆ ਕਿ ਇੰਨੀ ਜਲਦੀ ਐਡਾ ਵੱਡਾ ਫੈਸਲਾ ਲੈ ਲਿਆ ਤੂੰ ਰੀਤ? ਜਦ ਪਹਿਲੀ ਵਾਰ ਆਈ ਸੀ ਤਾਂ ਬਹੁਤ ਖੁਸ਼ ਸੀ, ਫਿਰ ਅਚਾਨਕ ਕੀ ਹੋਇਆ? ਹੋਰ ਪਤਾ ਨਹੀਂ ਮੈਂ ਇੱਕੋ ਸਾਹ ਕਿੰਨੇ ਹੀ ਸਵਾਲਾਂ ਦੀ ਝੜੀ ਲਾ ਦਿੱਤੀ। ਉਹ ਫਿਰ ਦੱਸਣ ਲੱਗੀ ਕਿ ਸ਼ਾਇਦ ਉਹੀ ਖੁਸ਼ੀ ਦਾ ਦਿਨ ਸੀ ਤੇ ਫਿਰ ਉਹਦੀ ਖੁਸ਼ੀ ਨੂੰ ਗ੍ਰਹਿਣ ਲੱਗਣ ਲੱਗ ਪਿਆ। ਭਾਵੇਂ ਮਾਪਿਆਂ ਦੇ ਘਰ ਲੇਟ ਉੱਠਦੀ ਸੀ, ਪਰ ਉੱਥੇ 4 ਵਜੇ ਉੱਠ ਖੜ੍ਹਦੀ ਸੀ। ਪਹਿਲਾਂ ਨਹਾ ਧੋ ਲੈਂਦੀ ਤੇ ਫਿਰ ਚਾਹ ਪਾਣੀ ਦਾ ਇੰਤਜ਼ਾਮ ਕਰਦੀ। ਘਰ ਵਿੱਚ ਕੋਈ ਮਾਲ ਡੰਗਰ ਤਾਂ ਹੈ ਨਹੀਂ ਸੀ, ਪਰ ਫਿਰ ਵੀ ਉਸਨੂੰ ਸਵੇਰ ਤੋਂ ਲੈ ਕੇ ਰਾਤ ਤਾਈਂ ਕੋਈ ਨਾ ਕੋਈ ਕੰਮ ਲਾਈ ਰੱਖਦੇ ਸੀ। ਹਰ ਨਵੀਂ ਵਿਆਹੀ ਕੁੜੀ ਨੂੰ ਚਾਅ ਹੁੰਦਾ ਹੈ ਕਿ ਉਹ ਨਵੇਂ-ਨਵੇਂ ਸੂਟ ਪਾਵੇ ਤੇ ਮੇਕਅਪ ਕਰੇ, ਪਰ ਉਹਦੇ ਇਹ ਸੁਪਨੇ ਵੀ ਧਰੇ ਧਰਾਏ ਰਹਿ ਗਏ ਜਦ ਸੱਸ ਨੇ ਕਹਿ ਦਿੱਤਾ ਕਿ ਸਿਰਫ 2 ਸੂਟ ਬਾਹਰ ਰੱਖ ਲੈ ਤੇ ਬਾਕੀ ਸਾਰੇ ਕੱਪੜੇ ਸਾਂਭ ਦੇ, ਇਹ 2 ਸੂਟ ਹੀ ਬਦਲ-ਬਦਲ ਕੇ ਪਾ ਲਵੀਂ ਤੇ ਮੇਕਅਪ ਦਾ ਵੀ ਥੋੜ੍ਹਾ ਸਮਾਨ ਹੀ ਬਾਹਰ ਰੱਖੀਂ, ਬਾਕੀ ਸਾਂਭ ਦੇ।
ਉਹਨਾਂ ਦਾ ਸ਼ਹਿਰ ਵਿੱਚ ਘਰ ਹੋਣ ਦੇ ਬਾਵਜੂਦ ਵੀ ਘਰ ਕਾਫੀ ਖੁੱਲ੍ਹਾ ਸੀ, ਕੋਠੀ ਵੀ ਚੰਗੀ ਪਾਈ ਹੋਈ ਸੀ। ਮੈਂ ਉਸ ਨੂੰ ਵਿੱਚੋਂ ਹੀ ਟੋਕ ਕੇ ਕਿਹਾ ਕਿ ਰੀਤ, ਇਹ ਤਾਂ ਕੋਈ ਵੱਡੀ ਗੱਲ ਨਹੀਂ ਜੋ ਤੂੰ ਐਡਾ ਕਦਮ ਚੁੱਕਿਆ। ਇਹ ਤਾਂ ਨਾਰਮਲ ਗੱਲ ਹੈ, ਸਹੁਰੇ ਘਰ ਜਾ ਕੇ ਕੰਮ ਤਾਂ ਕਰਨਾ ਹੀ ਪੈਂਦਾ ਹੈ, ਮਾਪਿਆਂ ਵਰਗੀ ਐਸ਼ ਨਹੀਂ ਲੱਭਦੀ। ਕਿਤੇ ਰੀਤ, ਤੂੰ ਜਲਦਬਾਜ਼ੀ ਤਾਂ ਨਹੀਂ ਕੀਤੀ? ਉਹ ਫਿਰ ਦੱਸਣ ਲੱਗੀ ਕਿ ਜੇ ਸਿਰਫ ਇਹੀ ਗੱਲ ਹੁੰਦੀ ਤਾਂ ਉਹ ਫਿਰ ਵੀ ਬਰਦਾਸ਼ਤ ਕਰ ਲੈਂਦੀ, ਪਰ ਉਸਨੇ ਇਹ ਫੈਸਲਾ ਬਹੁਤ ਸੋਚ ਸਮਝ ਕੇ ਲਿਆ ਏ, ਕਿਉਂਕਿ ਉਹ ਇਨਸਾਨ ਜਿਸ ਨਾਲ ਉਹ ਚਾਰ ਲਾਵਾਂ ਲੈ ਕੇ ਆਈ ਹੈ, ਜਦ ਉਹੀ ਉਹਦੇ ਨਾਲ ਨਹੀਂ ਖੜ੍ਹ ਸਕਦਾ ਤਾਂ ਸਾਰੀ ਉਮਰ ਉਹ ਕਿਸ ਦੇ ਸਹਾਰੇ ਕੱਟੇਗੀ। ਉਹ ਆਪਣੇ ਮਾਪਿਆਂ ਨਾਲ ਫੋਨ ਤੇ ਗੱਲ ਨਹੀਂ ਕਰ ਸਕਦੀ ਸੀ। ਜੇ ਫੋਨ ਕਰਨਾ ਵੀ ਹੈ ਤਾਂ ਸਪੀਕਰ ਔਨ ਕਰਕੇ ਬਸ ਥੋੜ੍ਹੀ ਜਿਹੀ ਗੱਲ ਕਰ ਸਕਦੀ ਸੀ। ਕਿਸੇ ਹੋਰ ਰਿਸ਼ਤੇਦਾਰ ਨੂੰ ਫੋਨ ਨਹੀਂ ਕਰ ਸਕਦੀ ਸੀ। ਇੱਥੋਂ ਤੱਕ ਕਿ ਆਪਣੀ ਸਕੀ ਭੈਣ ਜੋ ਵਿਆਹੀ ਹੋਈ ਹੈ, ਉਸ ਨੂੰ ਵੀ ਫੋਨ ਨਹੀਂ ਕਰ ਸਕਦੀ ਸੀ। ਉਸ ਦਾ ਭਰਾ ਪਹਿਲੀ ਵਾਰ ਮਿਲਣ ਗਿਆ ਤੇ ਉਸ ਦੀ ਸੱਸ ਤੇ ਉਸ ਦਾ ਘਰ ਵਾਲਾ ਉਸ ਨਾਲ ਲੜਨ ਲੱਗ ਪਏ ਤੇ ਉਹ ਬੁੱਤ ਬਣੀ ਸਭ ਚੁੱਪਚਾਪ ਦੇਖ ਰਹੀ ਸੀ ਤੇ ਸਿਵਾਏ ਉਹ ਰੋਣ ਦੇ ਹੋਰ ਕੁਝ ਨਾ ਕਰ ਸਕੀ ਤੇ ਉਹਦਾ ਭਰਾ ਵੀ ਭਰਿਆ ਪੀਤਾ ਵਾਪਸ ਆ ਗਿਆ। ਉਸ ਤੋਂ ਬਾਅਦ ਉਸ ਨੂੰ ਹਦਾਇਤ ਕਰ ਦਿੱਤੀ ਕਿ ਉਹ ਆਪਣੇ ਭਰਾ ਨਾਲੋਂ ਰਿਸ਼ਤਾ ਤੋੜ ਦੇਵੇ ਤੇ ਅੱਗੇ ਤੋਂ ਉਹ ਇੱਥੇ ਨਾ ਆਵੇ। ਉਹ ਕਿੱਦਾਂ ਨਾਲ ਜੰਮੇ ਨਾਲੋਂ ਰਿਸ਼ਤਾ ਤੋੜਦੀ, ਉਹ ਵੀ ਬਿਨਾਂ ਕਿਸੇ ਗਲਤੀ ਤੋਂ? ਪਰ ਫਿਰ ਵੀ ਉਹ ਸਬਰ ਦਾ ਕੌੜਾ ਘੁੱਟ ਭਰ ਗਈ। ਮੇਰੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ ਤੇ ਆਪ ਮੁਹਾਰੇ ਹੀ ਉਹਨਾਂ ਲਈ ਬਦਅਸੀਸ ਨਿਕਲ ਗਈ। ਉਹ ਫਿਰ ਕਹਿਣ ਲੱਗੀ ਕਿ ਇੰਨਾ ਹੋਣ ਦੇ ਬਾਵਜੂਦ ਵੀ ਉਹ ਚੁੱਪ ਸੀ ਤੇ ਦਿਨ ਕੱਟ ਰਹੀ ਸੀ, ਪਰ ਉਹਨਾਂ ਨੂੰ ਅਜੇ ਸਬਰ ਨਹੀਂ ਸੀ। ਉਹ ਮੇਰੇ ਸਬਰ ਦਾ ਹੋਰ ਇਮਤਿਹਾਨ ਲੈ ਰਹੇ ਸੀ। ਉਹ ਸਵੇਰ ਤੋਂ ਲੈ ਕੇ ਰਾਤ ਤਾਈਂ ਕੰਮ ਕਰਦੀ ਰਹਿੰਦੀ, ਪਰ ਉਸ ਨੂੰ ਮੇਨ ਗੇਟ ਕੋਲ ਖੜ੍ਹਨ ਦੀ ਇਜਾਜ਼ਤ ਨਹੀਂ ਸੀ। ਉਹਦੀ ਸੱਸ ਸਾਰਾ ਦਿਨ ਹੁਕਮ ਚਲਾਉਂਦੀ ਰਹਿੰਦੀ ਤੇ ਉਹਦਾ ਸਹੁਰਾ, ਜੋ ਕਰੈਕਟਰ ਪੱਖੋਂ ਠੀਕ ਨਹੀਂ ਸੀ, ਉਸ ਨੂੰ ਕੰਮਕਾਰ ਤਾਂ ਕੋਈ ਨਹੀਂ ਸੀ, ਪਰ ਫਿਰ ਵੀ ਰਾਤ ਨੂੰ 11-12 ਵਜੇ ਆਉਂਦਾ ਤੇ ਜਿੰਨਾ ਟਾਈਮ ਉਹਦਾ ਸਹੁਰਾ ਘਰ ਨਹੀਂ ਆਉਂਦਾ ਸੀ, ਓਨਾ ਟਾਈਮ ਉਹ ਦੋਵੇਂ ਪਤੀ ਪਤਨੀ ਆਪਣੇ ਕਮਰੇ ਵਿੱਚ ਨਹੀਂ ਜਾ ਸਕਦੇ ਸੀ ਤੇ ਜਦੋਂ ਉਹ ਆਉਂਦਾ ਉਦੋਂ ਹੀ ਸੱਜਰੀ ਰੋਟੀ ਪਕਾ ਕੇ ਦੇਣੀ ਪੈਂਦੀ ਸੀ। ਪਰ ਉਹ ਆਪਣੇ ਸਹੁਰੇ ਨੂੰ ਰੋਟੀ ਫੜਾ ਨਹੀਂ ਸਕਦੀ ਸੀ, ਸਿਰਫ ਰੋਟੀ ਲਾਉਣੀ ਹੀ ਹੁੰਦੀ ਸੀ। ਉਸਦੇ ਪਤੀ ਨੇ ਉਸ ਨੂੰ ਕਹਿ ਰੱਖਿਆ ਸੀ ਕਿ ਉਹ ਬਾਪੂ ਦੇ ਕੋਲ ਨਾ ਜਾਵੇ ਤੇ ਨਾ ਹੀ ਉਸ ਵੱਲ ਝਾਕਣਾ ਏ। ਉਹਦੇ ਸਾਹਮਣੇ ਹਮੇਸ਼ਾ ਨੀਵੀਂ ਪਾ ਕੇ ਰੱਖਣੀ ਹੈ, ਕੋਈ ਵੀ ਚੀਜ਼ ਨਹੀਂ ਫੜਾਉਣੀ। ਉਸ ਨੂੰ ਪਹਿਲਾਂ ਤਾਂ ਇਹ ਅਜੀਬ ਜਿਹਾ ਲੱਗਾ ਕਿ ਸਹੁਰਾ ਵੀ ਤਾਂ ਆਪਣੇ ਪਿਓ ਸਮਾਨ ਹੁੰਦਾ ਹੈ, ਫਿਰ ਐਨੀ ਬੰਦਿਸ਼ ਕਿਉਂ? ਫਿਰ ਉਸ ਦਾ ਇਹ ਵਹਿਮ ਵੀ ਨਿਕਲ ਗਿਆ ਕਿ ਕਿਉਂ ਉਸਦੇ ਘਰ ਵਾਲੇ ਨੇ ਅਜਿਹਾ ਕਿਹਾ ਹੈ। ਉਹ ਦੱਸਦੀ ਹੈ ਕਿ ਇੱਕ ਦਿਨ ਤਾਂ ਉਸਦੇ ਸਹੁਰੇ ਨੇ ਹੱਦ ਹੀ ਪਾਰ ਕਰ ਦਿੱਤੀ ਕਿ ਉਸਦਾ ਸਹੁਰਾ ਕਹਿੰਦਾ, ਜਦ ਮੈਂ ਬਾਹਰੋਂ ਆਵਾਂ ਤਾਂ ਤੂੰ ਮੇਰੇ ਗਲ ਵਿੱਚ ਬਾਹਾਂ ਪਾ ਕੇ ਮੇਰਾ ਸਵਾਗਤ ਕਰਿਆ ਕਰ।
ਜਦ ਉਸਨੇ ਇਹ ਕਿਹਾ ਤਾਂ ਉਸ ਅੱਗੋਂ ਕਿਹਾ, ਮੈਨੂੰ ਧਰਤੀ ਵੇਲ ਨਹੀਂ ਦੇ ਰਹੀ ਸੀ ਕਿ ਮੈਂ ਇੱਥੇ ਹੀ ਧਸ ਜਾਵਾਂ। ਮੇਰਾ ਉੱਚੀ ਉੱਚੀ ਰੋਣ ਨੂੰ ਜੀ ਕਰੇ। ਉਸ ਦਿਨ ਮੇਰਾ ਸਬਰ ਟੁੱਟ ਗਿਆ ਸੀ। ਮੈਂ ਇੱਕਦਮ ਸੁੰਨ ਜਿਹੀ ਹੋ ਗਈ, ਜਿਵੇਂ ਲੱਤਾਂ ਬਾਹਾਂ ਵਿੱਚ ਜਾਨ ਹੀ ਨਾ ਰਹੀ ਹੋਵੇ। ਮੈਂ ਡਰ ਨਾਲ ਕੰਬ ਰਹੀ ਸੀ। ਉਸ ਦਿਨ ਉਸਨੇ ਆਪਣੇ ਡੈਡੀ ਨਾਲ ਫੋਨ ਤੇ ਗੱਲ ਕੀਤੀ ਤੇ ਹੁਣੇ ਹੀ ਆਉਣ ਲਈ ਕਿਹਾ। ਉਸ ਦਿਨ ਉਸਦਾ ਡੈਡੀ ਉਸਨੂੰ ਘਰ ਵਾਪਸ ਲੈ ਆਇਆ, ਪਰ ਉਸਦੀ ਸੱਸ ਨੇ ਉਸਨੂੰ ਜ਼ਿਆਦਾ ਸਮਾਨ ਨਾ ਚੁੱਕਣ ਦਿੱਤਾ, ਸਿਰਫ 2 ਸੂਟ ਹੀ ਚੁੱਕਣ ਦਿੱਤੇ। ਉਸਨੇ ਘਰ ਆ ਕੇ ਸਭ ਕੁਝ ਦੱਸ ਦਿੱਤਾ ਤੇ ਵਾਪਸ ਨਾ ਜਾਣ ਦਾ ਫੈਸਲਾ ਵੀ ਸੁਣਾ ਦਿੱਤਾ। ਇਸ ਮਾਮਲੇ ਵਿੱਚ ਉਸਦਾ ਪਤੀ ਖਾਮੋਸ਼ ਹੀ ਰਿਹਾ। ਇਹ ਸੁਣ ਕੇ ਮੈਂ ਡੋਰ ਭੋਰ ਜਿਹੀ ਹੋ ਗਈ ਕਿ ਕੋਈ ਇਨਸਾਨ ਇੰਜ ਕਿੱਦਾਂ ਰਿਸ਼ਤਿਆਂ ਨੂੰ ਤਾਰ-ਤਾਰ ਕਰ ਸਕਦਾ ਹੈ। ਰੀਤ ਦਾ ਪਿਤਾ ਕੋਈ ਕੇਸ ਦਰਜ ਨਹੀਂ ਕਰਾਉਂਦਾ, ਕਿਉਂਕਿ ਕੋਰਟ ਕਚਹਿਰੀਆਂ ਵਿੱਚ ਇਨਸਾਨ ਰੁਲ ਜਾਂਦਾ ਹੈ, ਤੇ ਉਸਨੇ ਪੰਚਾਇਤ ਰਾਹੀਂ ਆਪਣੀ ਧੀ ਦਾ ਸਮਾਨ ਚੁੱਕ ਲਿਆ। ਜਿਸ ਪਿਓ ਨੇ ਆਪਣੀ ਧੀ ਐਨੇ ਲਾਡਾਂ ਨਾਲ ਪਾਲੀ ਸੀ, ਉਸ ਨੂੰ ਉਹਨਾਂ ਨੇ 2 ਮਹੀਨਿਆਂ ਵਿੱਚ ਹੀ ਮਾਨਸਿਕ ਰੋਗੀ ਬਣਾ ਦਿੱਤਾ, ਜਿਸ ਦੇ ਚਾਅ ਤੇ ਸੱਧਰਾਂ ਨੂੰ ਮਿੱਟੀ ਵਿੱਚ ਰੋਲ ਦਿੱਤਾ। ਆਪਣੇ ਸਮਾਜ ਵਿੱਚ ਪਤਾ ਨਹੀਂ ਕਿੰਨੀਆਂ ਕੁ ਰੀਤ ਜਿਹੀਆਂ ਨੇ ਜਿਨ੍ਹਾਂ ਨੂੰ ਸੁਪਨੇ ਸਜਾਉਣ ਤੋਂ ਪਹਿਲਾਂ ਹੀ ਤਹਿਸ-ਨਹਿਸ ਕੀਤਾ ਜਾਂਦਾ ਹੈ ਤੇ ਦੋਸ਼ੀ ਖੁੱਲ੍ਹੇਆਮ ਘੁੰਮ ਰਹੇ ਨੇ। ਦੋਸਤੋ, ਤੁਸੀਂ ਸੁਣੀ ਕਹਾਣੀ ਅਧੂਰੇ ਚਾਅ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।